ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਬਣੇ ਰਹੋ ਬਲੌਗ ਦੇ ਨਾਲ ਤੇ ਆਪਣੀ ਵੀਡੀਓ ਰੈਗੂਲਰ ਆਪਾਂ ਪਾਉਂਦੇ ਰਵਾਂਗੇ ਤੇ ਵੀਡੀਓ ਵਧੀਆ ਹੋਣਗੀਆਂ। ਅੱਜ ਤੁਹਾਨੂੰ ਦਿਖਾਉਂਦੇ ਆ, ਆਪਣੇ ਦੋਸਤ ਨੇ, ਮੇਰੇ ਰਿਸ਼ਤੇਦਾਰ ਵੀ ਆ, ਤੇ ਉਸਨੇ ਮੈਨੂੰ ਬੱਕਰੀ ਦਵਾਈ ਸੀ, ਬਰਬਰੀ ਨਸਲ ਦੀ ਆ। ਤੁਸੀਂ ਵੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰਾ ਸਹਿਯੋਗ ਦੇਣਾ। ਚੈਨਲ ਤੇ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਤੁਹਾਡੇ ਸਹਿਯੋਗ ਦੇ ਨਾਲ ਹੀ, ਤੁਹਾਨੂੰ ਪਤਾ ਵੀ ਮੈਂ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦਾ, ਨਾ ਕੋਈ ਮੇਰੇ ਕੋਲ ਪ੍ਰਾਪਰਟੀ ਆ। ਇੱਕ ਛੋਟਾ ਜਿਹਾ ਰੁਜ਼ਗਾਰ ਚਲਾਇਆ, ਪਰਮਾਤਮਾ ਇਹਦੇ 'ਚ ਬਰਕਤ ਪਾਵੇ ਤੇ ਮੇਰੇ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਇਹ ਬਿਜ਼ਨਸ ਕੰਮ ਆਵੇ। ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੇ ਆਪਣੀ ਰਾਏ ਜ਼ਰੂਰ ਦੇਣਾ। ਆਜੋ ਤੁਹਾਨੂੰ ਵਿਖਾਈਏ ਆਪਣੇ ਜਾਨਵਰ। ਇਹ ਬੱਕਰੀ ਦੀ ਦੋ ਬੱਚੇ ਨੇ, ਬੱਕਰਾ ਤੇ ਨਾਲ ਪੱਠ। ਪਹਿਲਾਂ ਤਾਂ ਬੱਕਰੀ ਦੇਖ ਕੇ ਦੱਸਿਓ ਕਿਸ ਤਰ੍ਹਾਂ ਲੱਗੀ, ਵੀ ਇੱਕ ਗੱਭਣ ਦੀ ਕੀ ਨਿਸ਼ਾਨੀ ਹੁੰਦੀ ਆ, ਵੀ ਦੁਬਾਰੇ ਸੂਣ ਵਾਲੀ ਆ ਕਿ ਨਹੀਂ। ਉਹਨਾਂ ਨੇ ਮੈਨੂੰ 45 ਦਿਨ ਦੀ ਕਿਹਾ ਸੀ ਵੀ 45 ਦਿਨਾਂ ਬਾਅਦ ਬਣ ਗਈ ਸੀਗੀ ਬੱਕਰੀ, ਤੇ ਹੋ ਸਕਦਾ ਵੀ ਕਰਮਾਂ ਨੂੰ ਗੱਭਣ ਹੋਵੇ। ਤੇ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਇਸ ਕਰਕੇ ਮੈਂ ਤੁਹਾਨੂੰ ਪੁੱਛ ਰਿਹਾ। ਮੈਨੂੰ ਦੱਸੋ ਵੀ ਇਹਦੀ ਪਤਾ ਕਿਵੇਂ ਲੱਗਦਾ ਗੱਭਣ ਦਾ। ਤੇ ਆਹ ਪੱਠ ਆ, ਇਹ ਪੱਠ ਦਾ ਵੀ ਸ਼ੱਕ ਪੈਂਦਾ ਵੀ ਕ੍ਰੋਸਿੰਗ ਹੋਈ ਵੀ ਆ। ਉਹਨਾਂ ਕੋਲੇ ਬਰੀਡਰ ਵੱਡਾ ਗਾ, ਵਧੀਆ, ਬਹੁਤ ਸੋਹਣਾ ਹੈਗੇ। ਉਹਨਾਂ ਦੀ ਆਪਾਂ ਇੱਕ ਦਿਨ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਉੱਥੇ ਇਕੱਠੇ ਹੀ ਫਿਰਦੇ ਸੀ ਇਹ ਸਾਰੇ। ਸ਼ੱਕ ਲੱਗਦਾ ਵੀ ਇਹ ਵੀ ਕ੍ਰੋਸਿੰਗ ਹੋ ਗਈ। ਤੇ ਵੀ ਵੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਕੀ ਨਿਸ਼ਾਨੀਆਂ ਹੁੰਦੀਆਂ ਇਸ ਨੂੰ। ਖੁਰਾਕ ਬਾਰੇ ਆਪਾਂ ਅਗਲੇ ਵੀਡੀਓ ਦੇ ਵਿੱਚ ਪਾਵਾਂਗੇ ਕਿ ਕੀ ਇਹਨਾਂ ਨੂੰ ਡਾਈਟ ਖੁਰਾਕ ਦੇਣੀ ਹੈ। ਤੇ ਵੇਖ ਕੇ ਤੁਸੀਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੇ ਸਹਿਯੋਗ ਜ਼ਰੂਰ ਦੇਣਾ ਚੈਨਲ ਦੇ ਵਿੱਚ।
ਕਿਉਂਕਿ ਤੁਹਾਨੂੰ ਪਤਾ ਮੈਨੂੰ 5.5 ਸਾਲ ਹੋ ਗਏ ਮੇਰੇ ਡਾਇਲਸਿਸ ਹੁੰਦੇ ਨੇ, ਗੁਰਦਿਆਂ ਦੀ ਪ੍ਰੋਬਲਮ ਹੈ। ਜਿਉਂਦਾ ਵਸਦਾ ਰਹੇ ਪਰਮਾਤਮਾ, ਦਿਨ ਦੁੱਗਣੀ ਰਾਤ ਚੌਗਣੀ ਉਸ ਮੇਰੇ ਰਿਸ਼ਤੇਦਾਰ ਨੂੰ ਕੈਨੇਡਾ ਦੇ ਵਿੱਚ ਜੋ ਬੈਠਾ ਹੈ, ਲੰਬੀਆਂ ਉਮਰਾਂ ਬਖਸ਼ੇ, ਉਹਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ, ਬਹੁਤ ਸਾਰੀ ਖੂਬ ਕਮਾਈ ਕਰੇ ਉਹ, ਜਿਹਨੇ ਔਖੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਤੇ ਜੋ ਛੋਟਾ ਜਿਹਾ ਮੇਰਾ ਬਿਜ਼ਨਸ ਸਟਾਰਟ ਕਰਵਾਇਆ ਤੇ ਹਰ ਟਾਈਮ 'ਤੇ ਮੇਰੇ ਸਾਥ ਖੜ੍ਹਾ ਹੈਗਾ, ਜਿੰਨੇ ਜੋਗਾ ਮੇਰੀ ਹੈਲਪ ਕਰਦਾ ਰਹਿੰਦਾ। ਹੋਰ ਵੀ ਮੇਰੇ ਵੀਰ ਭੈਣ ਭਰਾ ਬਹੁਤ, ਮੇਰੇ ਰਿਸ਼ਤੇਦਾਰ ਵੀ ਨੇ, ਦੂਰ ਦੇ ਦਾਨੀ ਸੱਜਣ ਵੀ ਨੇ, ਜਿਨ੍ਹਾਂ ਨੇ ਮੇਰੀ ਸਮੇਂ ਸਮੇਂ 'ਤੇ ਹੈਲਪ ਕਰਦੇ ਨੇ ਮੇਰੇ ਦਵਾਈ ਵਾਸਤੇ, ਮੇਰੇ ਘਰ ਪਰਿਵਾਰ ਵਾਸਤੇ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਸਭ ਨੂੰ ਲੰਬੀ ਉਮਰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇੱਕ ਮੇਰੀ ਛੋਟੀ ਜਿਹੀ ਰਿਕੁਐਸਟ ਆ ਸਭ ਨੂੰ, ਉਹਦੇ ਵਿੱਚ ਜਿੰਨਾ ਕਰ ਸਕਦੇ ਹੋ, ਇੱਕ ਮੈਨੂੰ ਵਧੀਆ ਗਾਂ ਦਾ, ਆਪਾਂ ਗਾਂ ਲੈਣੀ ਹੈਗੀ ਵੀ ਘਰ ਦਾ ਓਨਾ ਕੁ ਰੁਜ਼ਗਾਰ ਕਰਕੇ ਦੁੱਧ ਆਈ ਚਲਾਈ ਚੱਲ ਕੇ ਤੇ ਘਰ ਰੁੜਿਆ ਜਾਵੇ, ਉਹਦੇ ਵਿੱਚ ਜ਼ਰੂਰ ਸਹਿਯੋਗ ਕਰਿਓ। ਤੇ ਮੈਂ ਤੁਹਾਨੂੰ ਗੂਗਲ ਪੇ ਨੰਬਰ ਉੱਤੇ ਕੈਪਸ਼ਨ ਦੇ ਵਿੱਚ ਪਾ ਦੂੰਗਾ। ਪਿੰਡ ਦੇ ਵਿੱਚੋਂ ਪਤਾ ਕਰਕੇ ਵਾਕਿਆ ਬੰਦਾ ਲੋੜਵੰਦ ਹੈ, ਸੇਵਾ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ 'ਤੇ ਜੋ ਵੀ ਤੁਸੀਂ ਅਕਾਊਂਟ ਚਲਾਉਂਦੇ ਹੋ, ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ, ਸਨੈਪਚੈਟ, ਹੋਰ ਕਿਤੇ ਵੀ ਜਿੰਨੇ ਵੀ ਸਾਈਟਾਂ ਦੇ ਵਿੱਚ ਚਲਾਉਂਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਪਰਮਾਤਮਾ ਅੱਗੇ ਅਰਦਾਸ ਕਰਨਾ ਵੀ ਇਸੇ ਤਰ੍ਹਾਂ ਪਰਮਾਤਮਾ ਜ਼ਿੰਦਗੀ ਬਖਸ਼ੀ ਰੱਖੇ ਤੇ ਮੈਂ ਆਪਣੇ ਬੱਚਿਆਂ ਲਈ ਦਿਨ ਭਰ ਰਾਤ ਜਿੰਨੇ ਕੁ ਜੋਗਾ ਵੀ ਬੈਠਾ ਬੈਠਾ, ਹੋਰ ਤਾਂ ਬਾਹਰ ਦਾ ਕੰਮ ਹੁੰਦਾ ਨਹੀਂ, ਇੰਨੇ ਕੁ ਮੈਂ ਮਿਹਨਤ ਕਰਕੇ ਇੱਕ ਆਹ ਰੁਜ਼ਗਾਰ ਛੋਟਾ ਜਿਹਾ ਸ਼ੁਰੂ ਕਰ ਸਕਾਂ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਨਾਲ ਬੱਚੇ ਪੜ੍ਹ ਜਾਣ। ਤੇ ਸਰਕਾਰੀ ਸਕੂਲ ਦੇ ਵਿੱਚ ਬੱਚੇ ਮੇਰੇ ਲਾਏ ਹੋਏ ਨੇ। ਬੇਟੀ ਮੇਰੀ ਸਰਕਾਰੀ ਗਰਲਜ਼ ਸਕੂਲ ਗੋਨਿਆਣਾ ਮੰਡੀ ਪੜ੍ਹਦੀ ਹੈ ਤੇ ਬੇਟਾ ਮੇਰਾ ਪਿੰਡ ਪ੍ਰਾਇਮਰੀ ਸਕੂਲ ਕੋਟੇ ਸਪੂਰਾ ਸਿੰਘ ਵਾਲੇ ਇੱਥੇ ਪੜ੍ਹਦਾ ਹੈਗਾ। ਇਸ ਕਰਕੇ ਇੱਕ ਇਹੀ ਮੇਰੀ ਖਾਹਿਸ਼ ਆ ਵੀ ਮੇਰੇ ਬੱਚੇ ਪੜ੍ਹ ਜਾਣ ਤੇ ਇੱਕ ਛੋਟਾ ਜਿਹਾ ਬਿਜ਼ਨਸ ਆ ਪਸ਼ੂ ਤੇ ਨਾਲ ਆਹ ਚੱਲ ਪਏ ਤੇ ਆਈ ਚਲਾਈ ਇਹਦੇ ਨਾਲ ਚੱਲੀ ਜਾਊਗੀ। ਤੁਹਾਨੂੰ ਪਤਾ ਦਵਾਈਆਂ 'ਤੇ ਖਰਚਾ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਪੂਰਾ ਨਹੀਂ ਆ ਰਿਹਾ।
ਜਿੰਨੇ ਕੁ ਜੋਗਾ ਮੈਂ ਹੱਥ ਪੈਰ ਮਾਰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ, ਕਮੈਂਟ ਤੇ ਪੇਜ ਨੂੰ ਕਰ ਲੈਣਾ ਫੋਲੋ ਅਤੇ ਆਪਣੀ ਰਾਏ ਜ਼ਰੂਰ ਦੇਣਾ ਵੀ ਜਾਨਵਰਾਂ ਬਾਰੇ ਮੈਨੂੰ ਜ਼ਰੂਰ ਦੱਸਣਾ ਵੀ ਗੱਭਣ ਦੀ ਕੀ ਨਿਸ਼ਾਨੀ ਹੁੰਦੀ ਹੈਗੀ। ਤੇ ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।